ਜ਼ਿਲ੍ਹਾ ਪਠਾਨਕੋਟ ਦੇ ਥਾਣਾ ਨੰਗਲਭੂਰ ਅਧੀਨ ਆਉਂਦੇ ਪਿੰਡ ਨੰਗਲ ਵਿਖੇ ਅੱਜ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਦੀ ਅਗਵਾਈ ਹੇਠ ਵਿਲੇਜ ਡਿਫੈਂਸ ਕਮੇਟੀ ਦੇ ਵੱਖ-ਵੱਖ ਪਿੰਡਾਂ ਦੇ ਮੈਂਬਰਾਂ ਨਾਲ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੌਰਾਨ ਥਾਣਾ ਨੰਗਲਭੂਰ ਅਧੀਨ ਆਉਂਦੇ 27 ਪਿੰਡਾਂ ਦੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰਾਂ ਨੇ ਭਾਗ ਲਿਆ। ਮੀਟਿੰਗ ਦੌਰਾਨ ਸੰਬੋਧਨ ਕਰਦਿਆਂ ਡੀਐਸਪੀ ਮਾਨ ਨੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰਾਂ ਨੂੰ ਇਲਾਕੇ ਦੀ ਸੰਵੇਦਨਸ਼ੀਲਤਾ ਬਾਰੇ ਦੱਸਦੇ ਹੋਏ ਪੁਲਿਸ ਦਾ ਸਹਿਯੋਗ ਕਰਨ ਦੀ ਅਪੀਲ ਕੀਤੀ। ਉਨ੍ਹਾਂ ਕਿਹਾ ਕਿ ਪਠਾਨਕੋਟ ਜ਼ਿਲ੍ਹਾ ਜਿੱਥੇ ਇੱਕ ਪਾਸੇ ਪਾਕਿਸਤਾਨ ਨਾਲ ਇੰਟਰਨੈਸ਼ਨਲ ਬਾਰਡਰ ਸਾਂਝਾ ਕਰਦਾ ਹੈ, ਉੱਥੇ ਹੀ ਇਸ ਦਾ ਬਾਰਡਰ ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਦੇ ਨਾਲ ਵੀ ਲੱਗਦਾ ਹੈ। ਉਨ੍ਹਾਂ ਕਿਹਾ ਕਿ ਥਾਣਾ ਨੰਗਲਭੂਰ ਅਧੀਨ ਆਉਂਦੇ ਪਿੰਡਾਂ ਵਿੱਚ ਆਰਮੀ ਦੀਆਂ ਛਾਉਣੀਆਂ ਵੀ ਹਨ, ਜਿਸ ਦੇ ਚਲਦਿਆਂ ਇਹ ਇਲਾਕਾ ਕਾਫੀ ਸੰਵੇਦਨਸ਼ੀਲ ਵੀ ਹੈ। ਉਹਨਾਂ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰਾਂ ਨੂੰ ਅਪੀਲ ਕੀਤੀ ਕਿ ਜੇਕਰ ਉਹਨਾਂ ਨੂੰ ਕੋਈ ਵੀ ਗੈਰ ਕਾਨੂੰਨੀ ਘਟਨਾ ਨੂੰ ਅੰਜਾਮ ਦਿੰਦਾ ਸ਼ਖਸ ਨਜ਼ਰ ਆਉਂਦਾ ਹੈ, ਉਸ ਬਾਰੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਜਾਵੇ। ਉਹਨਾਂ ਕਿਹਾ ਕਿ ਪੁਲਿਸ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰਾਂ ਨਾਲ ਮਿਲ ਕੇ ਹੀ ਸੁਰੱਖਿਆ ਪ੍ਰਬੰਧਾਂ ਨੂੰ ਪੁਖਤਾ ਕਰੇਗੀ ਅਤੇ ਨਾਲ ਹੀ ਸਮਾਜ ਵਿੱਚ ਫੈਲ ਰਹੀਆਂ ਨਸ਼ੇ ਵਰਗੀਆਂ ਕੁਰੀਤੀਆਂ ਨੂੰ ਵੀ ਠੱਲ੍ਹ ਪਾ ਸਕੇਗੀ। ਇਸ ਮੌਕੇ ਡੀਐਸਪੀ ਸੁਮੇਰ ਸਿੰਘ ਮਾਨ ਨੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਬਾਰੇ ਵੀ ਜਾਣਕਾਰੀ ਦਿੱਤੀ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਅੱਜ ਆਪਾਂ ਇੱਥੇ ਵਿਲੇਜ ਡਿਫੈਂਸ ਕਮੇਟੀਜ਼ ਦੀ ਮੀਟਿੰਗ ਕੀਤੀ ਹੈ। ਇਹ ਜਿਹੜੇ ਥਾਣੇ ਸਿਟੀ ਸਬ ਡਿਵੀਜ਼ਨ 'ਚ ਪੈਂਦੇ ਆ, ਉਹਨਾਂ ਦੇ ਵੀਡੀਸੀ ਮੈਂਬਰਸ ਆ। ਮੇਰੇ ਨਾਲ SHO division number 1, SHO Mamun, SHO ਨੰਗਲਭੂਰ ਇੱਥੇ ਸ਼ਾਮਲ ਹੈ। ਇਹਨਾਂ ਦੇ ਸਾਰਿਆਂ ਦੇ ਨੁਮਾਇੰਦੇ ਇੱਥੇ ਆਏ ਆ। ਤੇ ਜਿਹੜੀ ਵੀਡੀਸੀਜ਼ ਹੈ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਐਜ਼ ਅ ਕਨਸੈਪਟ ਜਿਹੜਾ ਉਹ 2 ਕੁ ਸਾਲਾਂ ਤੋਂ ਪੰਜਾਬ 'ਚ ਲਾਗੂ ਹੋਇਆ, ਜਿਹਦੇ ਵਿੱਚ ਪੰਜਾਬ ਆਪਣੇ ਪਠਾਨਕੋਟ ਦੇ ਅਲੱਗ-ਅਲੱਗ ਆਪਾਂ ਡਿਸਟ੍ਰਿਕਟ 'ਚ, ਸੌਰੀ, ਡਿਸਟ੍ਰਿਕਟ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚ ਵੀਡੀਸੀਜ਼ ਜਿਹੜੀਆਂ ਕੰਸਟੀਟਿਊਟ ਕੀਤੀਆਂ। ਤੇ ਇਸੇ ਦੇ ਲੜੀ 'ਚ ਜਿਹੜੀਆਂ ਆਪਣੇ ਸਿਟੀ ਸਬ ਡਿਵੀਜ਼ਨ ਦੇ ਥਾਣੇ ਪੈਂਦੇ ਸੀ, ਉਹਨਾਂ ਦੇ ਏਰੀਆਜ਼ ਦੀ ਵੀ ਆਪਾਂ ਵੀਡੀਸੀਜ਼ 11-11 ਮੈਂਬਰੀ ਪਰ ਵਿਲੇਜ ਜਿਹੜੀ ਬਣਾਈ ਹੈ। ਤੇ ਵੀਡੀਸੀਜ਼ ਦਾ ਜਿਹੜਾ ਕਨਸੈਪਟ ਹੈ, ਉਹ ਇਸ ਤਰੀਕੇ ਦੇ ਨਾਲ ਹੈ ਕਿ ਵੀ ਜਿਹੜੀ ਵੀਡੀਸੀਜ਼ ਹੈ, ਉਹ ਇੱਕ ਕਿਸਮ ਦੇ ਨਾਲ ਪੁਲਿਸ ਦੀ ਕੰਨਾਂ ਤੇ ਅੱਖਾਂ ਦੇ ਕੰਮ ਕਰਨਗੀਆਂ ਤੇ ਜਿੱਥੇ ਵੀ ਲੋੜ ਪਊਗੀ, ਉਹ ਸਾਨੂੰ ਹੈਲਪ ਕਰਨਗੀਆਂ। ਤੇ ਇਹਦੇ ਵਿੱਚ 11-11 ਬੰਦੇ ਆਪਾਂ ਜਿਹੜੇ ਆ ਉਹ ਪਾਏ ਆ ਵੀਡੀਸੀਜ਼ ਦੇ ਵਿੱਚ, ਤੇ ਇਹ ਕਿਸਮ ਦੇ ਨਾਲ ਇੱਕ ਫੋਰਸ ਮਲਟੀਪਲਾਇਰ ਦਾ ਰੋਲ ਅਦਾ ਕਰਨਗੀਆਂ। ਤੇ ਇਹਦੇ ਵਿੱਚ ਆਪਾਂ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਅੱਜ ਆਪਾਂ ਮੀਟਿੰਗ ਕੀਤੀ ਹੈ, ਐਸਐਚਓਜ਼ ਨੇ ਵੀ ਆਪਣੇ ਆਪਣੇ ਲੈਵਲ ਤੇ ਮੀਟਿੰਗਸ ਕੀਤੀ ਹੈ। ਇਹਦੇ ਬਾਅਦ ਐਸਐਸਪੀ ਸਾਹਿਬ ਤੇ ਡੀਸੀ ਪਠਾਨਕੋਟ ਵੀ ਮੀਟਿੰਗ ਕਰਨਗੇ ਤੇ ਬਾਅਦ ਚੋਂ ਮਾਨਯੋਗ ਗਵਰਨਰ ਸਾਹਿਬ ਵੀ ਇਹਨਾਂ ਨਾਲ ਮੀਟਿੰਗ ਕਰਨਗੇ। ਤੇ ਮੇਰਾ ਅੱਜ ਦੀ ਜਿਹੜੀ ਮੀਟਿੰਗ ਹੈ, ਇਹਦੇ ਬਾਅਦ ਇਹੀ ਸੁਨੇਹਾ ਹੈ ਕਿ ਵੀਡੀਸੀਜ਼ ਮੈਂਬਰ ਤਗੜੇ ਹੋ ਕੇ ਕੰਮ ਕਰਨ। ਜਿਹੜੀ ਪੰਜਾਬ ਪੁਲਿਸ ਹੈ ਤੇ ਸਿਵਲ ਐਡਮਿਨਿਸਟ੍ਰੇਸ਼ਨ ਉਹਨਾਂ ਦੇ ਨਾਲ ਖੜ੍ਹੀ ਹੈ ਤੇ VDCs members ਦਾ ਜਿਹੜਾ ਕਨਸੈਪਟ ਹੈ, ਉਹ ਐਜ਼ ਅ ਫੋਰਸ ਮਲਟੀਪਲਾਇਰ ਹੈ ਕਿ ਵੀ ਜਿੱਥੇ ਵੀ ਸਾਨੂੰ ਲੋੜ ਪੈਂਦੀ ਹੈ, ਉਹ ਸਾਡੀ ਅੱਗੇ ਵੱਧ ਕੇ ਹੈਲਪ ਕਰਨ ਤੇ ਪੁਲਿਸ ਤੇ ਸਿਵਲ ਪ੍ਰਸ਼ਾਸਨ ਵੀ ਉਹਨਾਂ ਦੇ ਨਾਲ ਪੂਰਾ ਮੋਢੇ ਦੇ ਨਾਲ ਮੋਢਾ ਜੋੜ ਕੇ ਨਾਲ ਰਹੂਗਾ ਤੇ ਉਹਨਾਂ ਦੀ ਸਪੋਰਟ ਕਰੂਗਾ ਤੇ ਆਪਾਂ ਇਕੱਠੇ ਮਿਲ ਕੇ ਇੱਕ ਵਧੀਆ ਜਿਹੜਾ ਸਮਾਜ 'ਚ ਵਧੀਆ ਜਿਹੜਾ ਕੰਮ ਉਹ ਕਰਾਂਗੇ।
ਵੀਡੀਸੀ ਨੂੰ ਜਿਹੜੇ ਮੈਂਬਰਾਂ ਨੂੰ ਕੋਈ ਖਾਸ ਸਹੂਲਤਾਂ ਵੀ ਪ੍ਰਸ਼ਾਸਨ ਵੱਲੋਂ ਦਿੱਤੀਆਂ ਜਾਣਗੀਆਂ?
ਜੀ, as of now VDC member ਦੇ, ਜਿਸ ਤਰ੍ਹਾਂ ਮੈਂ ਕਿਹਾ ਸੀ, ਉਹਨਾਂ ਨੂੰ ਆਰਮਜ਼ ਲਾਇਸੈਂਸ ਬਣਾਉਣ 'ਚ ਪ੍ਰਾਇਓਰਟੀ ਮਿਲੂਗੀ। ਉਸ ਤੋਂ ਇਲਾਵਾ ਇਹਨਾਂ ਦੇ I cards ਵੀ ਜਾਰੀ ਹੋਣਗੇ ਤੇ ਇਸ ਤੋਂ ਇਲਾਵਾ ਜਿਸ ਤਰ੍ਹਾਂ ਮੈਂ ਦੱਸਿਆ ਸੀ ਕਿ ਵੀ VDCs the time to time government ਵੱਲੋਂ ਜਿਹੜਾ ਆਪਾਂ ਰੈਕਮੈਂਡ ਕਰਨੇ, ਉਹਦੇ ਬਾਅਦ ਇਹਨਾਂ ਨੂੰ ਕੈਸ਼ ਇਨਾਮ ਵੀ ਮਿਲਦਾ। ਪਿੱਛੇ ਜਿਹੇ 3 ਲੱਖ, 2 ਲੱਖ ਤੇ 1 ਲੱਖ ਦੇ ਜਿਹੜੇ ਆ ਇਨਾਮ ਆਪਾਂ ਆਪਣੇ ਜ਼ਿਲ੍ਹੇ 'ਚ ਵੰਡ ਚੁੱਕੇ ਆ ਤੇ ਗਵਰਨਮੈਂਟ ਦੇ ਕਾਫੀ ਪ੍ਰੋਵੀਜ਼ਨਸ VDCs ਲਈ ਆ ਰਹੇ ਆ ਤੇ ਜਿਹੜੇ ਇਹਦੇ ਮੈਂਬਰ ਆ, ਉਹ ਬਿਲਕੁਲ ਵਧੀਆ ਤਰੀਕੇ ਨਾਲ ਜੋ ਕੰਮ ਕਰਨਗੇ ਤੇ ਜਿਹੜਾ ਵਧੀਆ ਕੰਮ ਕਰਨਗੇ, ਉਹਨਾਂ ਨੂੰ ਗਵਰਨਮੈਂਟ ਪੂਰਾ ਐਪਰੀਸ਼ੀਏਟ ਕਰੂਗੀ।
ਕਿਹੜੇ ਸਰ ਲੋਕ ਆ ਜਿਹੜਾ ਨੂੰ ਵੀਡੀਸੀ ਮੈਂਬਰ ਚੁਣਿਆ ਗਿਆ ਹੈ?
ਜੀ, ਇਹਨਾਂ 'ਚ VDC members ਜ਼ਿਆਦਾਤਰ ਆਪਾਂ ਉਹ ਬੰਦੇ ਚੁਣੇ ਆ ਜਿਹੜੇ ਪਿੰਡ ਦੇ ਮੋਹਤਬਰ ਬੰਦੇ ਆ, ਸੈਂਸੀਬਲ ਬੰਦੇ, ਜਿਹੜੇ ਕਿ ਵੀ ਕਿਸੇ ਕ੍ਰਿਮੀਨਲ ਐਕਟੀਵਿਟੀ 'ਚ ਇਨਵੋਲਵ ਨਹੀਂ ਹੈ, ਸਾਬਕਾ ਆਰਮੀ ਪਰਸਨਲ ਹੈ, ਸਾਬਕਾ ਪੁਲਿਸ ਜਾਂ ਹੋਰ ਜਿਹੜੇ ਸਰਕਾਰੀ ਨੌਕਰੀਆਂ ਤੋਂ ਰਿਟਾਇਰ ਹੋਏ, ਉਹਨਾਂ ਨੂੰ ਪਾਇਆ। ਤੇ ਇਹਦੇ ਵਿੱਚ ਬੇਸਿਕਲੀ ਉਹ ਬੰਦਿਆਂ ਨੂੰ ਪਾਇਆ ਗਿਆ ਜਿਹੜੇ ਬੰਦੇ ਕਲੀਨ ਰਿਕਾਰਡ ਵਾਲੇ ਆ, ਜਿਹੜੇ ਆ ਕਿ ਵਧੀਆ ਕੰਮ ਕਰ ਸਕਦੇ।
ਸਰ, ਵਿਲੇਜ ਡਿਫੈਂਸ ਵਾਲਿਆਂ ਨੇ ਕੁਝ ਸੁਝਾਅ ਵੀ ਦਿੱਤੇ ਆ, ਉਹਦੇ 'ਤੇ ਕਿੱਦਾਂ ਜਿਹੜਾ ਕਾਰਜ ਕਰਦਾ ਹੈ?
ਜੀ, VDC members ਨੇ ਸਾਨੂੰ ਵਧੀਆ ਇਹ 'ਚ ਸੁਜੈਸ਼ਨਸ ਦਿੱਤੀਆਂ, ਨਸ਼ਿਆਂ ਨਾਲ ਰਿਲੇਟਡ ਵੀ, ਬਾਕੀ ਹੋਰ ਵੀ ਦਿੱਤੀਆਂ ਕਿ ਵੀ ਏਜ ਦਾ ਵੀ ਇਹ 'ਚ ਖਿਆਲ ਰੱਖਿਆ ਜਾਏ ਮੈਂਬਰ ਬਣਾਉਣ ਵੇਲੇ। ਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਜਿਹੜਾ ਉਹ ਇਨਕੋਰਪੋਰੇਟ ਕਰਾਂਗੇ ਆਪਣੀ ਅਗਲੀ ਜਿਹੜੀ।